ਸਿੰਗਾਪੁਰ ਦੇ ਮੈਂਡਰਿਨ ਓਰੀਐਂਟਲ ਦੀ ਉੱਨੀਵੀਂ ਮੰਜ਼ਲ 'ਤੇ ਨਿਵੇਕਲੇ ਕਲੱਬ ਲੌਂਜ ਤੋਂ, ਅਨੀਸ਼ ਲਾਲਵਾਨੀ ਸ਼ਹਿਰ ਦੀ ਸਕਾਈਲਾਈਨ ਕੱਚ ਅਤੇ ਸਟੀਲ ਅਤੇ ਲੰਬਕਾਰੀ ਅਭਿਲਾਸ਼ਾ ਦੀ ਇੱਕ ਚਮਕਦਾਰ ਲੜੀ ਨੂੰ ਦੇਖਦਾ ਹੈ। ਲਾਲਵਾਨੀ ਪਰਿਵਾਰ ਨੇ ਉਹਨਾਂ ਦਿਨਾਂ ਤੋਂ ਬਹੁਤ ਲੰਬਾ ਸਫ਼ਰ ਤੈਅ ਕੀਤਾ ਹੈ ਜਦੋਂ ਅਨੀਸ਼ ਦੇ ਦਾਦਾ ਤੀਰਥ ਸਿੰਘ ਲਾਲਵਾਨੀ ਨੇ ਕਰਾਚੀ ਵਿੱਚ ਕਿੰਗ ਜਾਰਜ ਦੇ ਸਿਪਾਹੀਆਂ ਨੂੰ ਦਵਾਈਆਂ ਦੀ ਖੁਦਰਾ ਵਿਕਰੀ ਕਰਕੇ ਕਾਰੋਬਾਰ ਦੀ ਸ਼ੁਰੂਆਤ ਕੀਤੀ ਸੀ। ਉਸ ਸਮੇਂ ਤੱਕ ਇਹ ਸ਼ਹਿਰ ਬ੍ਰਿਟਿਸ਼ ਬਸਤੀਵਾਦੀ ਭਾਰਤ ਦਾ ਇੱਕ ਹਿੱਸਾ ਸੀ, ਜਦੋਂ ਤੱਕ ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਨਹੀਂ ਆਈ ਅਤੇ ਇਸ ਦੇ ਵਸਨੀਕਾਂ ਨੇ ਅਚਾਨਕ ਆਪਣੇ ਆਪ ਨੂੰ ਨਵ ਜੰਮੇ ਪਾਕਿਸਤਾਨ ਦੇ ਖੂਨੀ ਉਥਲ-ਪੁਥਲ ਦੇ ਵਿਚਕਾਰ ਲੱਭ ਲਿਆ। ਲਾਲਵਾਨੀ ਸਰਹੱਦ ਦੇ ਦੋਵੇਂ ਪਾਸੇ ਲੱਖਾਂ ਹੋਰਾਂ ਵਾਂਗ ਆਪਣੀਆਂ ਜਾਨਾਂ ਬਚਾ ਕੇ ਭੱਜ ਗਏ, ਪਰ ਅਜੋਕੇ ਭਾਰਤ ਵਿੱਚ ਨਵੇਂ ਘਰ ਬਣਾਉਣ ਦੀ ਬਜਾਏ ਲਾਲਵਾਨੀਆਂ ਨੇ ਵਿਦੇਸ਼ਾਂ ਵਿੱਚ ਆਪਣੀ ਕਿਸਮਤ ਦੀ ਭਾਲ ਕੀਤੀ। ਅੱਜ ਪਰਿਵਾਰ ਦਾ ਹਾਂਗਕਾਂਗ ਸਥਿਤ ਬਿਨਾਟੋਨ ਸਮੂਹ ਚਾਰ ਮਹਾਂਦੀਪਾਂ ਵਿੱਚ ਲਗਭਗ ਚਾਰ ਸੌ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ। ਅਸੀਂ ਪੁਰਾਣੇ ਮੁੰਡਿਆਂ ਦੇ ਨੈੱਟਵਰਕ ਨੂੰ ਤਾਂ ਨਹੀਂ ਤੋੜ ਸਕੇ, ਅਨੀਸ਼ ਕਹਿੰਦਾ ਹੈ, ਪਰ ਵਿਦੇਸ਼ਾਂ ਵਿੱਚ ਅਸੀਂ ਆਪਣਾ ਨੈੱਟਵਰਕ ਬਣਾਇਆ ਹੈ। ਸ਼ਰਨਾਰਥੀਆਂ ਤੋਂ ਮੁਗਲਾਂ ਤੱਕ ਲਾਲਵਾਨੀਆਂ ਦੀ ਯਾਤਰਾ ਇੱਕ ਵਿਸ਼ਵ-ਵਿਆਪੀ ਵਰਤਾਰੇ ਨੂੰ ਦਰਸਾਉਂਦੀ ਹੈ: ਭਾਰਤੀ ਡਾਇਸਪੋਰਾ ਦਾ ਵਧ ਰਿਹਾ ਆਕਾਰ ਅਤੇ ਪ੍ਰਭਾਵ। ਗੁਲਾਮੀ ਦੀ ਆਬਾਦੀ ਹੁਣ ਲਗਭਗ ਚਾਲੀ ਮਿਲੀਅਨ ਲੋਕਾਂ ਦੀ ਹੈ, ਜੋ ਪੱਛਮੀ ਅਫਰੀਕਾ, ਅਮਰੀਕਾ ਅਤੇ ਪੂਰਬੀ ਏਸ਼ੀਆ ਦੇ ਵਿੱਚ ਫੈਲੀ ਹੋਈ ਹੈ। ਉਹਨਾਂ ਵਿੱਚੋਂ ਬਹੁਤ ਸਾਰੇ ਦੇਸ਼ਾਂ ਵਿੱਚ, ਸੰਯੁਕਤ ਰਾਜ, ਬ੍ਰਿਟੇਨ, ਕੈਨੇਡਾ, ਸਿੰਗਾਪੁਰ ਅਤੇ ਆਸਟ੍ਰੇਲੀਆ ਸਮੇਤ, ਭਾਰਤੀ ਪ੍ਰਵਾਸੀਆਂ ਅਤੇ ਉਹਨਾਂ ਦੀ ਔਲਾਦ ਦੀ ਆਮਦਨੀ ਅਤੇ ਉੱਚ ਸਿੱਖਿਆ ਦੇ ਪੱਧਰ ਦੋਵੇਂ ਹੀ ਆਮ ਆਬਾਦੀ ਨਾਲੋਂ ਵੱਧ ਹਨ। ਸਤਾਰ੍ਹਵੀਂ ਸਦੀ ਵਿੱਚ ਯੂਰਪੀ ਪ੍ਰਧਾਨ ਗਲੋਬਲ ਆਰਥਿਕਤਾ ਦੀ ਸ਼ੁਰੂਆਤ ਤੋਂ ਬਾਅਦ ਇੱਕ ਹੱਦ ਤੱਕ ਬੇਮਿਸਾਲ ਹੈ ਅਤੇ ਪਿਛਲੇ ਦਹਾਕੇ ਤੋਂ ਦੇਸ਼ ਦੀ ਅਰਥਵਿਵਸਥਾ ਹਰ ਸਾਲ ਲਗਭਗ ਅੱਠ ਪ੍ਰਤੀਸ਼ਤ ਦੀ ਦਰ ਨਾਲ ਵਧ ਰਹੀ ਹੈ। ਸੰਯੁਕਤ ਰਾਜ ਦੀ ਦਰ ਨਾਲੋਂ ਦੁੱਗਣੀ ਤੋਂ ਵੱਧ। ਭਾਰਤ ਦਾ ਪ੍ਰਭਾਵ ਸਿਰਫ਼ ਮਜ਼ਬੂਤ ਹੋਣਾ ਜਾਰੀ ਰੱਖ ਸਕਦਾ ਹੈ। ਬਹੁਤੇ ਅਰਥਸ਼ਾਸਤਰੀ ਭਵਿੱਖਬਾਣੀ ਕਰਦੇ ਹਨ ਕਿ ਦੋ ਹਜ਼ਾਰ ਪੱਚੀ ਤੱਕ ਦੇਸ਼ ਜਾਪਾਨ ਨੂੰ ਪਛਾੜ ਕੇ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥਵਿਵਸਥਾ ਬਣ ਜਾਵੇਗਾ।
ਭਾਰਤ ਜਨਸੰਖਿਆ ਦੇ ਪੱਖੋਂ ਵੀ ਕਿਸੇ ਹੋਰ ਵੱਡੇ ਦੇਸ਼ ਨਾਲੋਂ ਵਧੇਰੇ ਗਤੀਸ਼ੀਲ ਹੈ। ਅੱਜ ਇਸ ਦੀ ਆਬਾਦੀ ਇੱਕ ਪੁਆਇੰਟ ਦੋ ਬਿਲੀਅਨ ਹੈ, ਜੋ ਕਿ ਚੀਨ ਦੀ ਇੱਕ ਪੁਆਇੰਟ ਤਿੰਨ ਬਿਲੀਅਨ ਤੋਂ ਬਾਅਦ ਦੂਜੇ ਨੰਬਰ 'ਤੇ ਹੈ ਅਤੇ ਬਾਅਦ ਵਾਲੇ ਦੀ ਇੱਕ ਬੱਚਾ ਨੀਤੀ ਦੇ ਕਾਰਨ ਵੀਹ ਦੇ ਦਹਾਕੇ ਦੇ ਅਖੀਰ ਤੱਕ ਭਾਰਤ ਦੀ ਸੰਖਿਆ ਚੀਨ ਦੇ ਲੋਕਾਂ ਨੂੰ ਪਾਰ ਕਰਨ ਦੀ ਉਮੀਦ ਹੈ, ਜਦੋਂ ਭਾਰਤ ਵਿੱਚ ਚੀਨ ਦੇ ਮੁਕਾਬਲੇ ਇੱਕ ਪੁਆਇੰਟ ਚਾਰ ਬਿਲੀਅਨ ਲੋਕ ਹੋਣਗੇ। ਇੱਕ ਪੁਆਇੰਟ ਤਿੰਨ ਨੌਂ ਅਰਬ ਵਰਤਮਾਨ ਵਿੱਚ ਅੰਗਰੇਜ਼ੀ ਬੋਲਣ ਵਾਲਿਆਂ ਦੀ ਦੁਨੀਆ ਦੇ ਦੂਜੇ ਸਭ ਤੋਂ ਵੱਡੇ ਦਲ ਦਾ ਘਰ, ਭਾਰਤ ਦੋ ਹਜ਼ਾਰ ਵੀਹ ਤੱਕ ਸੰਯੁਕਤ ਰਾਜ ਤੋਂ ਅੱਗੇ ਪਹਿਲੇ ਸਥਾਨ 'ਤੇ ਪਹੁੰਚਣ ਲਈ ਕਿਸਮਤ ਵਾਲਾ ਜਾਪਦਾ ਹੈ। ਪਰ ਮਾਤ ਦੇਸ਼ ਦਾ ਉਭਾਰ ਭਾਰਤ ਦੇ ਪ੍ਰਵਾਸੀਆਂ ਦੇ ਬਰਾਬਰ ਹੈ। ਅਸਲ ਵਿੱਚ ਡਾਇਸਪੋਰਾ ਵਿਦੇਸ਼ੀ ਪੂੰਜੀ ਦੇ ਭਾਰਤ ਦੇ ਸਭ ਤੋਂ ਮਹੱਤਵਪੂਰਨ ਸਰੋਤਾਂ ਵਿੱਚੋਂ ਇੱਕ ਹੈ। ਸਭ ਤੋਂ ਤਾਜ਼ਾ ਉਪਲਬਧ ਅੰਕੜਿਆਂ ਅਨੁਸਾਰ ਦੋ ਹਜ਼ਾਰ ਨੌਂ ਵਿੱਚ ਭਾਰਤ ਦੇ ਕਾਮਿਆਂ ਨੇ ਉਣੰਜਾ ਬਿਲੀਅਨ ਡਾਲਰ ਆਪਣੇ ਰਿਸ਼ਤੇਦਾਰਾਂ ਨੂੰ ਵਾਪਸ ਘਰ ਭੇਜੇ, ਜਿਸ ਵਿੱਚ ਚੀਨ ਨੂੰ ਦੋ ਬਿਲੀਅਨ ਡਾਲਰ ਅਤੇ ਮੈਕਸੀਕੋ ਨੂੰ ਚਾਰ ਬਿਲੀਅਨ ਡਾਲਰ ਨੇ ਪਛਾੜ ਦਿੱਤਾ। ਭਾਰਤ ਦੇ ਕੁੱਲ ਘਰੇਲੂ ਉਤਪਾਦ ਦਾ ਚਾਰ ਪ੍ਰਤੀਸ਼ਤ ਇਕੱਲੇ ਉੱਤਰੀ ਅਮਰੀਕਾ ਦੇ ਪੈਸੇ ਭੇਜਣ ਤੋਂ ਆਉਂਦਾ ਹੈ। ਵਾਸਤਵ ਦੇ ਵਿੱਚ ਭਾਰਤ ਦਾ ਵਪਾਰਕ ਭਾਈਚਾਰਾ ਘਰ ਅਤੇ ਵਿਦੇਸ਼ ਵਿੱਚ ਪਰਿਵਾਰ ਕੇਂਦਰਿਤ ਹੁੰਦਾ ਹੈ। ਚੀਨੀ ਉੱਦਮੀਆਂ ਨੂੰ ਬੈਂਕਾਂ ਦੁਆਰਾ ਵਿੱਤ ਦਿੱਤੇ ਜਾਣ ਦੀ ਸੰਭਾਵਨਾ ਦੁੱਗਣੀ ਤੋਂ ਵੱਧ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸਰਕਾਰੀ ਮਾਲਕੀ ਵਾਲੇ ਹਨ। ਇਸ ਦੇ ਉਲਟ ਭਾਰਤੀ ਫਰਮਾਂ ਅਤੇ ਵਪਾਰਕ ਨੈੱਟਵਰਕ ਜ਼ਰੂਰੀ ਤੌਰ 'ਤੇ ਪਰਿਵਾਰਕ ਅਤੇ ਕਬਾਇਲੀ ਹੁੰਦੇ ਹਨ, ਦੁਨੀਆ ਭਰ ਦੇ ਨੈੱਟਵਰਕਾਂ ਵਿੱਚ ਫੈਲਦੇ ਹਨ। ਖੋਜਕਰਤਾ ਵਤਸਲਾ ਪੰਤ, ਜੋ ਪਹਿਲਾਂ ਮੁੰਬਈ ਵਿੱਚ ਨੀਲਸਨ ਦੇ ਦਫ਼ਤਰ ਦੇ ਨਾਲ ਸੀ, ਨੋਟ ਕਰਦੀ ਹੈ, ਭਾਰਤੀ ਮੱਧ ਵਰਗ ਦੇ ਜ਼ਿਆਦਾਤਰ ਹਿੱਸੇ ਭਾਰਤ ਤੋਂ ਬਾਹਰ ਹਨ। ਦੁਨੀਆ ਭਰ ਵਿੱਚ ਸਾਡੇ ਰਿਸ਼ਤੇ ਵੀ ਪਰਿਵਾਰਕ ਸੰਬੰਧ ਵਾਲੇ ਹਨ। ਅਜਿਹੇ ਪਰਿਵਾਰਕ ਸਬੰਧਾਂ ਦੀ ਮਹੱਤਤਾ ਨੂੰ ਡਾਇਸਪੋਰਾ ਬੰਦੋਬਸਤ ਅਤੇ ਵਣਜ ਵਿਚਕਾਰ ਨੇੜਲੇ ਸਬੰਧਾਂ ਵਿੱਚ ਦੇਖਿਆ ਜਾ ਸਕਦਾ ਹੈ। ਭਾਰਤੀ ਨਿਵੇਸ਼ ਲਈ ਚੋਟੀ ਦੇ ਪੰਜ ਖੇਤਰਾਂ ਮਾਰੀਸ਼ੀਅਸ, ਅਮਰੀਕਾ, ਸਿੰਗਾਪੁਰ, ਸੰਯੁਕਤ ਅਰਬ ਅਮੀਰਾਤ ਅਤੇ ਯੂਕੇ ਵਿੱਚ ਵੱਡੇ ਸਥਾਪਤ ਭਾਈ ਭਾਰਤੀ ਭਾਈਚਾਰੇ ਅਤੇ ਭਾਰਤੀਆਂ ਦੁਆਰਾ ਸੰਚਾਲਿਤ ਕੰਪਨੀਆਂ ਹਨ, ਜੋ ਵਿਸ਼ੇਸ਼ ਤੌਰ 'ਤੇ ਇਲੈਕਟ੍ਰੋਨਿਕਸ ਅਤੇ ਸਾਫਟਵੇਅਰ ਦੇ ਵਿੱਚ ਸਰਗਰਮ ਹਨ।
ਅੱਜ ਟਾਟਾ ਅਤੇ ਰਿਲਾਇੰਸ ਸਮੂਹ ਵਰਗੀਆਂ ਸਭ ਤੋਂ ਵੱਡੀਆਂ ਭਾਰਤੀ ਫਰਮਾਂ ਵੀ ਰਿਸ਼ਤੇਦਾਰਾਂ ਦੇ ਸਮੂਹਾਂ ਦੁਆਰਾ ਨਿਯੰਤਰਿਤ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਦੀ ਵਿਸ਼ਾਲ ਭੂਗੋਲਿਕ ਪਹੁੰਚ ਦੁਆਰਾ ਸ਼ਕਤੀ ਨੂੰ ਵਧਾਇਆ ਜਾ ਰਿਹਾ ਹੈ। ਅਸੀਂ ਕਾਰੋਬਾਰ ਕਰਨ ਲਈ ਬਹੁਤ ਲਚਕਦਾਰ ਹਾਂ। ਨੋਟ ਕਰਦਾ ਹੈ ਕਿ ਲਾਲਵਾਨੀ, ਜਿਸ ਦਾ ਪਾਲਣ-ਪੋਸ਼ਣ ਬਰਤਾਨੀਆ ਵਿੱਚ ਹੋਇਆ ਸੀ, ਹਾਂਗਕਾਂਗ ਦਾ ਪੱਕਾ ਨਿਵਾਸੀ ਹੈ ਅਤੇ ਇੱਕ ਭਾਰਤੀ ਅਮਰੀਕੀ ਨਾਲ ਵਿਆਹਿਆ ਹੋਇਆ ਹੈ। ਅਸੀਂ ਵਿਸ਼ਵ-ਵਿਆਪੀ ਹਾਂ, ਨਸਲੀ ਤੌਰ 'ਤੇ ਭਾਰਤੀ, ਪਰ ਅਮਰੀਕਾ, ਯੂਕੇ ਅਤੇ ਹਾਂਗਕਾਂਗ ਨਾਲ ਵੀ ਜੁੜੇ ਹੋਏ ਹਾਂ। ਉਹ ਸਾਰੀਆਂ ਚੀਜ਼ਾਂ ਹਨ ਜੋ ਸਾਨੂੰ ਬਣਾਉਂਦੀਆਂ ਹਨ ਜੋ ਅਸੀਂ ਹਾਂ ਅਤੇ ਸਾਡੇ ਕਾਰੋਬਾਰ ਨੂੰ ਕੰਮ ਕਰਦੀਆਂ ਹਨ। ਇਹ ਕਾਰੋਬਾਰ ਭਾਰਤ ਦੀ ਉੱਦਮਤਾ ਦੀ ਵਿਸ਼ਵ-ਵਿਆਪੀ ਸੀਮਾ ਨੂੰ ਚੰਗੀ ਤਰ੍ਹਾਂ ਦਰਸਾਉਂਦਾ ਹੈ। ਉੱਨੀ ਸੌ ਅਠਵੰਜਾ ਵਿੱਚ ਅਨੀਸ਼ ਦੇ ਪਿਤਾ ਪ੍ਰਤਾਪ ਲਾਲਵਾਨੀ ਅਤੇ ਉਸਦੇ ਚਾਚਾ ਗੁੱਲੂ ਨੇ ਲੰਡਨ ਵਿੱਚ ਏਸ਼ੀਅਨ ਬਿਲਟ ਕੰਜ਼ਿਊਮਰ ਇਲੈਕਟ੍ਰੋਨਿਕਸ ਅਤੇ ਇਲੈਕਟ੍ਰੀਕਲ ਸਮਾਨ ਦੇ ਸਪਲਾਇਰ ਵਜੋਂ ਬਿਨਾਟੋਨ ਨੂੰ ਲਾਂਚ ਕਰਨ ਲਈ ਮਿਲ ਕੇ ਕੰਮ ਕੀਤਾ। ਇਸ ਦੇ ਉਤਪਾਦਾਂ ਦੀ ਰੇਂਜ ਵਿੱਚ ਘਰੇਲੂ ਉਪਕਰਨਾਂ ਜਿਵੇਂ ਕੇਟਲਾਂ, ਟੋਸਟਰਾਂ ਅਤੇ ਆਇਰਨਾਂ ਨੂੰ ਸ਼ਾਮਲ ਕਰਨ ਲਈ ਵਾਧਾ ਹੋਇਆ ਹੈ ਅਤੇ ਅੱਜ ਇਸ ਦੇ ਕਰਮਚਾਰੀ ਅਣਗਹਿਲੀ ਵਾਲੇ ਬਾਜ਼ਾਰਾਂ ਵਿੱਚ ਸਰਗਰਮ ਹਨ, ਜਿਵੇਂ ਕਿ ਮੱਧ ਏਸ਼ੀਆ ਦੇ ਸਾਬਕਾ ਸੋਵੀਅਤ ਗਣਰਾਜ ਅਤੇ ਅਫਰੀਕਾ ਦੇ ਗ੍ਰਿਡ ਕੋਨਿਆਂ ਦੇ ਵਿੱਚ। ਇਹ ਸੀ ਭਾਰਤ ਜਿੱਤਦਾ ਹੈ ਚੈਪਟਰ ਨੰਬਰ ਦੋ ਨਿਊ ਵਰਲਡ ਆਰਡਰ ਕਿਤਾਬ ਦੇ ਵਿੱਚੋਂ ਦਾ ਭਾਗ ਇੱਕ। ਇਸੇ ਚੈਪਟਰ ਦਾ ਭਾਗ ਦੋ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਜੁੜੇ ਰਹੋ। ਧੰਨਵਾਦ।